ਮੇਰਾ ਨਾਮ ਵਿਕਰਮਜੀਤ ਹੈ। ਮਨੁੱਖਤਾ ਦੀ ਸੇਵਾ ਦੇ ਵਿੱਚ ਕੈਂਪ ਲੱਗਾ ਸੀਗਾ ਅੱਖਾਂ ਦਾ, ਉੱਥੇ ਚੈੱਕ ਕਰਾਉਣ ਆਏ ਸੀਗੇ, ਜਿਹਦੇ ਵਿੱਚ ਡਾਕਟਰ ਨੇ ਦੱਸਿਆ ਵੀ ਚਸ਼ਮਾ ਬਹੁਤ ਵੱਡਾ ਵਾ ਅਤੇ ਇਹਦਾ ਆਪਰੇਸ਼ਨ ਹੋਏਗਾ ਅਤੇ ਜੋ ਲੈਂਸ ਪੈਣਗੇ ਉਹ ਮੇਰੇ ਕੋਲ ਨਹੀਂ ਗੁੰਜਾਇਸ਼ ਹੈਗੀ ਜੀ। ਅਤੇ ਮੈਂ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਮੈਂ, ਜਿਹਦੇ ਵਿੱਚ ਤਨਖਾਹ ਘੱਟ ਹੋਣ ਕਰਕੇ ਮੈਂ ਆਪਣੀ ਬੇਟੀ ਦਾ ਆਪਰੇਟ ਨਹੀਂ ਕਰਾ ਸਕਦਾ, ਜਿਹਦੇ ਕਰਕੇ ਮੇਰੀ ਬੇਟੀ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਜੀ, ਦਿਖਦਾ ਨਹੀਂ ਹੈ ਚਸ਼ਮਾ ਲਾਹੁਣ ਤੋਂ ਬਾਅਦ। ਇਸ ਕਰਕੇ ਅਸੀਂ ਇੱਥੇ ਮਨੁੱਖਤਾ ਦੀ ਸੇਵਾ 'ਚ ਆਏ ਸੀਗੇ ਜੀ। ਅਸੀਂ ਸੰਗਤ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਹੈਲਪ ਕੀਤੀ ਜਾਵੇ।
ਓਕੇ ਪ੍ਰੇਰਨਾ, ਕਿੰਨਾ ਪੜ੍ਹੀ ਆ ਤੂੰ?
ਗ੍ਰੈਜੂਏਸ਼ਨ।
ਬੀਏ ਕੀਤੀ ਹੈ। ਅੱਗੇ ਕੀ ਕਰਨਾ ਪੁੱਤ?
ਅੱਗੇ ਮੈਂ ਗੌਰਮੈਂਟ ਜੋਬ ਦੀ ਤਿਆਰੀ ਕਰ ਰਹੀ।
ਗਵਰਨਮੈਂਟ ਜੌਬ ਦੀ ਤਿਆਰੀ ਕਰ ਰਹੀ ਹਾਂ, ਮਤਲਬ ਕਿ ਸਰਕਾਰੀ ਜੌਬ ਜਿਹੜੀ ਨਿਕਲੂਗੀ ਵੈਕੈਂਸੀ, ਉਹਦੇ 'ਚ ਤੂੰ ਅਪਲਾਈ ਕਰੇਂਗੀ ਪ੍ਰੇਰਨਾ। ਓਕੇ, ਤੇ ਤੁਸੀਂ ਕੀ ਕਰਦੇ ਹੋ ਵੀਰੇ?
ਮੈਂ ਸਿਕਿਉਰਿਟੀ ਗਾਰਡ ਹਾਂ।
ਤੁਸੀਂ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਹੋ।
ਹਾਂਜੀ, ਨਾਈਟ ਡਿਊਟੀ ਕਰਦਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਹੈ ਜੀ।
ਵਿਕਰਮਜੀਤ। ਭੈਣੇ ਤੁਹਾਡਾ ਹੈ?
ਸਪਨਾ।
ਸਪਨਾ ਭੈਣੇ, ਤੁਸੀਂ ਹਾਊਸ ਵਾਈਫ ਹੋ? Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਅੱਜ ਇੱਕ ਹੋਰ ਬੇਟੀ ਨੂੰ ਲੈ ਕੇ ਆਏ ਹਾਂ ਅਸੀਂ। ਤੁਹਾਡੀਆਂ ਦੁਆਵਾਂ ਦੀ ਲੋੜ ਹੈ ਇਸ ਧੀ ਨੂੰ, ਤੁਹਾਡੀਆਂ ਅਰਦਾਸਾਂ ਤੇ ਤੁਹਾਡੀਆਂ ਅਸੀਸਾਂ ਦੀ ਲੋੜ ਆ ਤੇ ਤੁਹਾਡੀ ਸਪੋਰਟ ਦੀ ਵੀ ਲੋੜ ਆ। ਬੱਚੀ ਦਾ ਨਾਂ ਹੈਗਾ ਪ੍ਰੇਰਨਾ। ਪ੍ਰੇਰਨਾ ਗ੍ਰੈਜੂਏਸ਼ਨ ਕਰਕੇ ਹਟੀ ਆ। ਬੇਟਾ, ਕਿੰਨੇ ਨੰਬਰ ਐਨਕ ਲੱਗੀ ਤੇਰੇ?
16 ਤੋਂ ਅਬਵ ਹੈ।
16 ਨੰਬਰ ਤੋਂ ਉੱਪਰ ਐਨਕ ਲੱਗੀ ਹੋਈ ਹੈ ਬੱਚੀ ਦੇ। ਅਸੀਂ ਚਿਹਰਾ ਸ਼ਾਇਦ ਤੁਸੀਂ ਦੇਖ ਨਹੀਂ ਪਾ ਰਹੇ, ਇਹ ਬੱਚੀ ਦੇ ਐਨਕਾਂ ਨਹੀਂ ਲੱਗੀਆਂ ਹੋਈਆਂ, ਇੰਨੇ ਇੰਨੇ ਮੋਟੇ ਸ਼ੀਸ਼ੇ ਲਾ ਕੇ ਦੂਰਬੀਨ ਨਾਲ ਹੀ ਲੱਗੀਆਂ, ਤੇ ਜਦੋਂ ਐਨਕ ਉਤਾਰ ਦਿੰਨੇ ਆ, ਉਸ ਤੋਂ ਬਾਅਦ ਪ੍ਰੇਰਨਾ ਨੂੰ ਬਿਲਕੁਲ ਦਿਖਾਈ ਨਹੀਂ ਦਿੰਦਾਗਾ, ਤੇ ਇਹਦੇ ਵਿੱਚ ਲੈਂਸ ਪੈਣੇ ਆ। ਤੇ ਇਹਦੇ ਫਾਦਰ ਸਾਹਿਬ ਆ ਜਿਹੜੇ ਵਿਕਰਮ ਸਿੰਘ ਜੀ, ਇਹ ਸਿਕਿਉਰਿਟੀ ਦੀ ਜੌਬ ਕਰਦੇ ਨੇ, ਨਾਈਟ ਡਿਊਟੀ ਕਰਦੇ ਨੇ, ਸਿਕਿਉਰਿਟੀ ਗਾਰਡ ਨੇ, ਤੇ 10 ਤੋਂ 12,000 ਰੁਪਏ ਇਹਨਾਂ ਦੀ ਮਹੀਨੇ ਦੀ ਤਨਖਾਹ ਵਾ। ਮਦਰ ਆ ਜਿਹੜੇ ਸਪਨਾ, ਰੋ ਨਾ ਭੈਣ, ਰੋ ਨਾ। ਸਪਨਾ ਭੈਣ ਆ ਸਾਡੇ ਪ੍ਰੇਰਨਾ ਦੇ ਮੰਮੀ ਨੇ, ਤੇ ਇਹ ਭੈਣ ਸਾਡੀ ਕਿਸੇ ਦੇ ਘਰੇ ਕੰਮ ਕਰਦੀ ਆ। ਦੋ ਬੱਚੇ ਆ ਇਹਨਾਂ ਦੇ, ਵਿਕਰਮ ਤੇ ਸਪਨਾ ਭੈਣ ਦੇ। ਇੱਕ ਪ੍ਰੇਰਨਾ ਵਾ, ਇੱਕ ਇਹਨਾਂ ਦਾ ਬੇਟਾ ਵੱਡਾ, ਉਹਨੇ ਐਮਏ ਕਰ ਲਈ ਆ, ਉਹ ਪ੍ਰਾਈਵੇਟ ਜੌਬ ਕਰਨ ਲੱਗ ਗਿਆ। ਉਹ ਵੀ ਅੱਗੇ ਪੜ੍ਹਾਈ ਕਰਨ ਦੀ ਬਜਾਏ, ਜਾਂ ਸਰਕਾਰੀ ਕੋਈ ਜੌਬ ਮਿਲੀ ਨਹੀਂ ਤਾਂ ਉਹ ਪ੍ਰਾਈਵੇਟ ਜੌਬ ਕਰਦਾ ਕਿਤੇ। ਤੇ ਹੁਣ ਪ੍ਰੇਰਨਾ ਵੀ ਗ੍ਰੈਜੂਏਸ਼ਨ ਕਰਕੇ ਹਟੀ ਆ, 5-6 ਮਹੀਨੇ ਪਹਿਲਾਂ ਹੀ ਇਹਦਾ ਰਿਜ਼ਲਟ ਆਇਆ ਲਾਸਟ ਈਅਰ ਦਾ। ਤੇ ਹੁਣ ਅੱਗੇ ਇਹ ਚਾਹੁੰਦੀ ਹੈ ਮੈਂ ਸਰਕਾਰੀ ਜੌਬ ਲਵਾਂ, ਪਰ ਇੰਨੇ ਮੋਟੇ ਐਨਕ ਦੇ ਸ਼ੀਸ਼ੇ ਨਾਲ 16 ਨੰਬਰ ਦੀ ਐਨਕ ਲੱਗੀ ਆ, ਕਿੱਦਾਂ ਜੌਬ ਮਿਲ ਸਕਦੀ ਹੈ? ਕਿੱਦਾਂ ਇਹ ਬੱਚੀ ਸਰਵਾਈਵ ਕਰ ਸਕਦੀ ਹੈ ਕੱਲ ਨੂੰ ਲਾਈਫ ਦੇ ਵਿੱਚ ਅੱਗੇ ਵਧਣਾ? ਇਸ ਤੋਂ ਪਹਿਲਾਂ ਵੀ ਆਪਾਂ ਅਦਿੱਤੀ ਨਾਂ ਦੀ ਇੱਕ ਬੱਚੀ ਦਾ ਆਪਰੇਸ਼ਨ ਕਰਾਇਆ, ਉਹ ਬਿਲਕੁਲ ਠੀਕ ਹੋ ਗਈ, ਉਹਦੀ ਐਨਕਾਂ ਉਤਰ ਗਈਆਂ, ਉਹ ਬਿਲਕੁਲ ਨਾਰਮਲ ਹੋ ਗਈ ਆ। ਉਹ ਵੀ ਅਸੀਂ ਸਾਂਝੀ ਕਰੀ ਹੈ ਨਾਲ ਛੋਟੀ ਜਿਹੀ ਵੀਡੀਓ। ਤੇ ਹੁਣ ਤੁਸੀਂ ਪ੍ਰੇਰਨਾ ਲਈ ਵੀ ਪਲੀਜ਼ ਸਪੋਰਟ ਕਰੋ। ਅਸੀਂ ਇੱਥੇ ਸਾਡੇ ਡਾਕਟਰ ਨੇ, ਅੱਖਾਂ ਦੇ ਬਹੁਤ ਹੀ ਮਾਹਰ ਡਾਕਟਰ ਨੇ, ਡਾਕਟਰ ਗੋਇਲ, ਉਹਨਾਂ ਦੇ ਅੰਡਰ ਅਦਿੱਤੀ ਦਾ ਆਪਰੇਟ ਕਰਾਇਆ ਪਹਿਲਾਂ ਤੇ ਹੁਣ ਪ੍ਰੇਰਨਾ ਦਾ ਹੋਣਾ ਵਾ। ਉੱਥੇ ਹੀ ਤੁਸੀਂ ਸਿੱਧੀ ਇਹਨਾਂ ਦੀ ਹੈਲਪ ਕਰਨੀ ਆ ਹਸਪੀਟਲ ਦੇ ਵਿੱਚ। ਦਿਨੇਸ਼ ਆਈ ਹਸਪੀਟਲ ਆ ਦਇਆਨੰਦ ਹਸਪੀਟਲ ਦੇ ਕੋਲੇ, ਤੇ ਉੱਥੇ ਬੱਚੀ ਦਾ ਆਪਰੇਟ ਹੋਣਾ ਵਾ। ਡਾਕਟਰ ਗੋਇਲ ਨੇ ਆਪਰੇਟ ਕਰਨਾ। ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ, ਪਹਿਲਾਂ ਤਾਂ ਬੱਚੀ ਦੀਆਂ ਅੱਖਾਂ ਦੀ ਰੋਸ਼ਨੀ ਆ ਜਿਹੜੀ ਬਿਲਕੁਲ ਨਾਰਮਲ ਤੇ ਠੀਕ ਹੋ ਜਾਵੇ। ਸਭ ਤੋਂ ਵੱਡੀ ਜ਼ਰੂਰਤ ਤਾਂ ਤੁਹਾਡੀਆਂ ਦੁਆਵਾਂ ਦੀ ਆ, ਤੁਹਾਡੀਆਂ ਅਰਦਾਸਾਂ ਦੀ ਆ। ਤੇ ਦੂਸਰੀ, ਇਹਦੇ ਤੇ ਕਰੀਬ 1.5 ਲੱਖ ਰੁਪਏ ਦਾ ਖਰਚਾ ਡਾਕਟਰਾਂ ਵੱਲੋਂ ਦੱਸਿਆ ਗਿਆ ਵਾ। ਤੁਸੀਂ ਕਿਸੇ ਨੇ 5000, ਕਿਸੇ ਨੇ 10,000, ਕਿਸੇ ਨੇ 2000, ਜਿੰਨੀ ਵੀ ਤੁਹਾਡੀ ਹੈਸੀਅਤ ਆ, ਤੁਸੀਂ ਸਿੱਧਾ ਉੱਥੇ ਆਈ ਹਸਪੀਟਲ ਦੇ ਵਿੱਚ ਜਾ ਕੇ ਜਮ੍ਹਾਂ ਕਰਾਉਣਾ ਵਾ। ਫੋਨ ਕਰਕੇ ਤੁਸੀਂ ਸਾਤੋਂ ਉਹਨਾਂ ਦਾ ਨਾਮ ਜਾਂ ਕੋਈ ਐਡਰੈਸ ਪੁੱਛਣਾ ਚਾਹੁੰਦੇ ਹੋ ਹਸਪੀਟਲ ਦਾ, ਪੁੱਛ ਸਕਦੇ ਹੋ। ਸਿੱਧਾ ਉੱਥੇ ਪ੍ਰੇਰਨਾ ਦੇ ਨਾਂ ਤੇ ਪ੍ਰੇਰਨਾ ਦਾ ਆਪਰੇਟ ਹੋਣਾ, ਉੱਥੇ ਤੁਸੀਂ ਇਹਦੇ ਨਾਮ ਤੇ ਸੇਵਾ ਜਮ੍ਹਾਂ ਕਰਾਉਣੀ ਹੈ, ਤਾਂ ਜੋ ਇਹ ਵਿਕਰਮ ਸਿੰਘ ਤੇ ਸਪਨਾ ਭੈਣ ਦੀ ਬੇਟੀ ਹੈ ਜਿਹੜੀ, ਇਹ ਆਉਣ ਵਾਲਾ ਜੀਵਨ ਆ ਜਿਹੜਾ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਬਤੀਤ ਕਰ ਸਕੇ। ਸਾਡੇ ਵੀ ਧੀਆਂ ਪੁੱਤ ਨੇ ਘਰਾਂ 'ਚ। ਹੁਣ ਇੱਕ 10-12 ਹਜ਼ਾਰ ਰੁਪਇਆ ਮਹੀਨੇ ਦੀ ਤਨਖਾਹ ਤੇ ਆਪਣੇ ਦੋ ਬੱਚਿਆਂ ਨੂੰ ਗ੍ਰੈਜੂਏਸ਼ਨ ਕਰਾ ਚੁੱਕਿਆ, ਪੜ੍ਹਾ ਚੁੱਕਿਆ, ਕਿਰਾਏ ਦੇ ਮਕਾਨ ਤੇ ਰਹਿੰਦੇ ਸੀ। ਹੁਣ ਤੁਸੀਂ ਆਪਣਾ ਬਣਾ ਲਿਆ ਮਕਾਨ? ਹੁਣ ਤੱਕ ਜ਼ਿੰਦਗੀ ਸਾਰੀ ਕਿਰਾਏ ਦੇ ਮਕਾਨਾਂ ਦੇ ਵਿੱਚ ਕੱਢੀ ਆ, ਹੁਣ ਜਾ ਕੇ ਆਲਣਾ ਬਣਾਇਆ, ਹੁਣ ਜਾ ਕੇ ਛੱਤ ਆਈ ਹੈ ਸਿਰ ਤੇ। ਤੇ ਹੁਣ ਬੱਚੀ ਦਾ ਆਪਰੇਟ ਕਰਦੇ ਕਰਾਉਂਦੇ ਵੀ ਕੋਈ ਨਾ ਰੁੱਕ ਕੇ ਕਰਦੇ ਆ, ਰੁੱਕ ਕੇ ਕਰਦੇ ਆ, ਅੱਜ ਇਸ ਪੋਜੀਸ਼ਨ ਤੇ ਆ ਗਏ ਵੀ ਆਪਰੇਸ਼ਨ ਤੋਂ ਬਿਨਾਂ ਹੁਣ ਕੋਈ ਹੱਲ ਨਹੀਂ ਰਹਿ ਗਿਆ, ਕਿਉਂਕਿ 16 ਨੰਬਰ ਦੀ ਐਨਕ, ਇਸ ਤੋਂ ਅੱਗੇ ਤਾਂ ਕੋਈ ਹੋਰ ਹੱਲ ਹੀ ਨਹੀਂ ਹੈਗਾ। ਇਸ ਤੋਂ ਮੋਟੀ ਐਨਕ ਤਾਂ ਲੱਗ ਵੀ ਨਹੀਂ ਸਕਦੀ ਜਿੰਨੀ ਮੋਟੀ ਐਨਕ ਪ੍ਰੇਰਨਾ ਦੇ ਲੱਗੀ ਹੋਈ ਆ। ਇਸ ਕਰਕੇ ਆਪਾਂ ਸਾਰੇ ਜੇ ਛੋਟੀ ਛੋਟੀ ਕੋਸ਼ਿਸ਼ ਕਰੀਏ, ਥੋੜੀ ਥੋੜੀ ਦੁਆ ਅਰਦਾਸ ਦੇ ਰੂਪ 'ਚ ਵੀਡੀਓ ਨੂੰ ਸ਼ੇਅਰ ਕਰਕੇ, ਤੇ ਤੁਸੀਂ ਪ੍ਰੇਰਨਾ ਦੀ ਹੈਲਪ ਕਰ ਸਕਦੇ ਹੋ। ਪ੍ਰੇਰਨਾ ਨੂੰ ਹੋਰ ਕੁਝ ਨਹੀਂ ਚਾਹੀਦਾ, ਨਾ ਅਸੀਂ ਕੋਈ ਅਕਾਊਂਟ ਨੰਬਰ ਸ਼ੇਅਰ ਕਰ ਰਹੇ, ਨਾ ਕਦੇ ਕੋਈ ਕੀਤਾ। ਸਿਰਫ ਤੁਸੀਂ ਪ੍ਰੇਰਨਾ ਦੀ ਹਸਪੀਟਲ 'ਚ ਜਾ ਕੇ ਉੱਥੇ ਹੈਲਪ ਕਰਨੀ ਆ, ਤਾਂ ਜੋ ਇਸ ਬੱਚੀ ਦਾ ਆਪਰੇਟ ਹੋ ਸਕੇ। waheguru ਜੀ ਕਾ ਖਾਲਸਾ, waheguru ਜੀ।